ਮੇਰੀ ਗੱਲ ਸੁਣ ਲਾ, ਤੂੰ ਨਾ ਦਿਖਾਈ ਜਾ, ਕਾਹਨੂੰ ਜੀਜੇ ਦਾ ਖਰਚਾ ਕਰਵਾਉਣਾ ਤੈਂ, ਚੁੱਪ ਕਰਕੇ ਖੜਾ ਰਹਿ। ਖਹਿੜਾ ਖਹਿੜਾ ਛੜਾਈ ਦਾ ਹੁੰਦਾ ਜਿੰਨਾ ਛੁੱਟਦਾ।
ਕਰਵਾਊਂਗਾ। ਦੀਦੀ, ਆ ਦੇਖੋ।
ਉਹ ਤੂੰ ਖੜਦਾ ਨਹੀਂ।
ਦੀਦੀ।
ਲੈ, ਇਹ ਦੀਦੀ ਦਾ ਚਮਚਾ ਪੂਰਾ।
ਤੂੰ ਲੈ ਲਾ।
ਚੁੰਨੀ।
ਆਪਣੇ ਘਰ ਵਾਲੀ ਨੂੰ ਲੈ ਲਾ। ਮੈਨੂੰ ਤੇਰਾ ਵੀ ਪਤਾ, ਤੇਰੇ ਜੀਜੇ ਦਾ ਵੀ ਪਤਾ, ਟਕੇ ਰਹੋ, ਚਲੋ।
ਇਹ ਦੀਦੀ, ਪਤਾ ਹੋਇਆ ਕਿਆ?
ਬਸ ਉਹੀ ਹੋ ਗਿਆ।
ਜੀਜੂ ਕਹਿੰਦਾ ਚੁੱਪ ਰਹਿ, ਉਧਰ ਦਿਖਾਣਾ ਨਹੀਂ, ਮੇਰਾ ਖਰਚਾ ਮਤ।
ਕੋਈ ਗੱਲ ਨਹੀਂ, ਉਧਰ ਨਹੀਂ, ਇੱਧਰ ਦੇਖ ਲੈ, ਮੈਂ ਇੱਧਰ ਦੇਖਦੀ ਨਹੀਂ। ਆਹ ਦੇਖ ਰਹੀ ਆ।
ਇਹਦਾ ਇਹਦਾ ਮਹਿੰਗੇ ਵਾਲੇ 'ਤੇ ਬੈਠੀ ਸਗੋਂ, ਚੁੰਨੀ ਵਾਲੇ।
1000 ਦਾ, ਆਹ ਦੇਖ। ਨੀਚੇ, ਤੀਸਰੇ ਨੰਬਰ ਪਰ ਪਹਿਲੀ, ਤੀਸਰੇ ਨੰਬਰ ਪਰ ਪਹਿਲੀ।
ਤੀਸਰੇ ਨੰਬਰ 'ਤੇ ਪਹਿਲੀ।
ਤੂੰ ਆ ਤਾਂ ਦਿਖਾ ਦੇ, ਚੰਗੀ ਹੈ ਤਾਂ।
ਇਹ ਪਾ ਕੇ ਦੇਖਣੀ ਆ, ਪਾ ਕੇ ਦੇਖ ਇਹਨੂੰ।
ਇੱਕ ਮੈਨੂੰ ਦਿਖਾਈ ਆਹ ਵਾਲੀ। ਨਾ, ਇੱਧਰਲੀ ਸਾਈਡ ਪਰ, ਸਿਰੇ ਪਰ। ਆ ਵੀ ਦਿਖਾ ਦੇ।
ਕਹਿੰਦਾ, ਇੱਕ ਮੈਨੂੰ ਵੀ ਦਿਖਾ ਦੇ ਯਾਰ, ਮੈਂ ਵੀ ਦੇਖ ਲਵਾਂ।
ਉਹ ਤੂੰ। ਲਓ ਭਾਈ, ਆ ਵੀ ਸੇਲ ਆ। ਇੱਕ ਗੱਲ ਆ ਜੀ, ਦੇਖੋ, ਉਰੇ ਸ਼ੋਰੂਮਾਂ 'ਚ ਸੇਲਾਂ ਲਾਈਆਂ ਹੋਈਆਂ ਵੀਰ ਉਹਨਾਂ ਨੇ। ਦੇਖ ਲਓ, ਇਹ ਮੁਸਲਮਾਨ ਵੀਰ ਆ ਭਾਈ। ਦੇਖ ਲਓ, ਕੱਪੜਾ ਦੇਖੋ ਕਿੰਨਾ ਪਾਇਆ ਹੋਇਆ ਇਹਨਾਂ ਨੇ, ਐਨ ਇੱਕ ਤੇ ਇੱਕ ਕੱਪੜਾ ਵਧੀਆ। ਤੇ
ਯਾਰ, ਆਹ ਵੀ ਬਹੁਤ ਸੋਹਣੇ ਛੋਲੇ ਵਾਲੇ।
ਛੋਲਿਆਂ ਦਾ ਜੀ ਉਰੇ ਬਣਦਾ ਸਾਗ ਕਹਿੰਦੇ। ਉਹ ਪਿਆ ਬਾਥੂ, ਉਹ ਪਈ ਇਮਲੀ, ਵਾਹ ਜੀ ਵਾਹ, ਚਿੱਬੜ ਵੀ ਪਏ ਆ। ਆਹ ਉਹ ਪਿਆ ਤਾਂਦਲਾ। ਇਹ ਸਾਰੀਆਂ ਆਈਟਮਾਂ ਦਾ ਭਾਈ ਉਰੇ ਸਾਗ ਬਣਦਾ ਕਹਿੰਦੇ। ਜਿਹੜੇ ਛੋਲਿਆਂ ਦਾ ਹੁੰਦੇ ਆ ਨਾ ਪੱਤੇ, ਆਹ ਦੇਖੋ ਛੋਲਿਆਂ ਦੇ ਪੱਤੇ ਆ ਇਹ, ਇਹਦੀ ਸਬਜ਼ੀ ਬਣਦੀ ਆ ਉਰੇ। ਕਿਆ ਬਾਤ ਹੈ, ਇਹ ਤੋਲ ਕੇ ਵਿਕਦੇ ਆ ਜੀ। ਆਹ ਪਿਆ ਬਾਥੂ, ਬੜਾ ਬਾਥੂ ਅਸੀਂ ਤੋੜ ਤੋੜ ਕੇ ਖਿਲਾਇਆ ਮੈਡਮਾਂ ਨੂੰ। ਮੈਡਮ ਜੀ, ਪਾਸ ਕਰ ਦਿਓ। ਹੈਂ?
ਆਹ ਚੜਾਈ ਸਾਗ ਚ ਪੈਂਦੀ ਆ।
ਚੜਾਈ ਨਹੀਂ, ਤਾਂਦਲਾ।
ਤਾਂਦਲਾ, ਤਾਂਦਲਾ ਇਹ, ਚੜਾਈ ਉਹ।
ਤਾਂਦਲਾ ਇਹ।
ਮੰਮੀ ਨੇ ਪਤਾ।
ਤੇ ਇੱਧਰ ਪਈ ਆ ਜੀ ਇਮਲੀ।
ਇਮਲੀ ਆ?
ਆਹ ਕਿਆ ਇਮਲੀ ਆ ਜੀ?
ਇਹ ਕੀ ਭਈਆ?
ਹੈਂ? ਫਲੀ।
ਮੋਠਾਂ ਦੀ ਦਾਲ।
ਮੋਠਾਂ ਦੀ ਦਾਲ ਆ ਜੀ ਇਹ, ਮੋਠਾਂ ਦੀ ਦਾਲ। ਕਿਆ ਬਾਤ ਹੈ। ਦੇਖ ਲਓ ਜੀ, ਨੰਦੇੜ ਸਾਹਿਬ 'ਚ ਅਲੱਗ-ਅਲੱਗ ਕਿਸਮਾਂ ਦੇਖਣ ਨੂੰ ਮਿਲਦੀਆਂ ਇਹ ਚੀਜ਼ਾਂ। ਮੈਨੂੰ ਤਾਂ ਲੱਗਦਾ ਨਹੀਂ ਆਪਣੇ ਉੱਥੇ ਸ਼ਾਇਦ ਹੋਣ ਵੀ, ਪਰ ਕਦੇ ਬਣਾਈਆਂ ਨਹੀਂ ਹੈ ਅਸੀਂ। ਤੇ ਤੇ ਹੁਣ ਆ ਗਏ ਜੀ ਅਸੀਂ ਕੱਪੜੇ ਦੀ ਮਾਰਕੀਟ ਵਿੱਚ।
ਚਲੋ।
ਆ ਸਾਰੀ ਮਾਰਕੀਟ ਕੱਪੜੇ ਦੀ ਓ ਆ ਜੀ ਅੱਗੇ।
ਭਾਈ ਇੱਕ ਦੋ ਚੀਜ਼ਾਂ ਹਰਗੁਣ ਨੂੰ ਦੇਖਣੀਆਂ ਏ ਤੇ ਚੱਲਦੇ ਆ ਫਿਰ, ਹਨਾ। ਦੇਖਦੇ ਆ ਕੱਪੜੇ ਦੀ ਮਾਰਕੀਟ, ਨਾਲੇ ਤੁਹਾਨੂੰ ਦਿਖਾਉਂਦੇ ਆ। ਇੱਥੇ ਤੇ ਮੈਨੂੰ ਲੱਗਦਾ ਮੈਂ ਸੁੱਕਾ ਨਹੀਂ ਮੁੜਦਾ, ਇਹਨਾਂ ਨੇ ਵੀ ਕੁਛ ਆਪਣੇ ਵਾਸਤੇ ਦੇਖਣਾ ਹੀ ਹੋਣਾ ਜ਼ਰੂਰ। ਬਾਕੀ ਚਲੋ ਦੇਖਦੇ ਆ ਹੁਣ ਕਿਆ ਬਣਦਾ ਜੀ, ਹਨਾ। ਇਹ ਤਾਂ ਹੁਣ ਪਤਾ ਲੱਗੂਗਾ ਮਾਰਕੀਟ ਦੇ ਐਂਟਰ ਹੋਏ ਤੇ ਅੰਦਰ।
ਕਰਨ ਤਾਂ ਜਿਹੜਾ ਕੁਛ ਲੈਣਾ ਲੈ ਲਈ।
ਹਾਂਜੀ,
ਕੋਈ ਨਹੀਂ, ਦਵਾ ਦੂੰਗੀ। ਇੱਥੇ ਕਹਿੰਦਾ ਪੈਸੇ ਤਾਂ ਹੈ ਨਹੀਂ, ਮੈਂ ਜੀਜੂ ਨੇ ਦਵਾ ਦੇਣਾ। ਮੈਂ ਕਿਹਾ ਤੂੰ ਜਿਹੜਾ ਕੁਛ ਲੈਣਾ ਲੈ ਲਈ।
ਕੋਈ ਨਹੀਂ, ਐਨੇ ਕਿਆ ਪਾਣਾ ਮੈਂ ਹੈ ਤਾਂ ਐਨੇ ਕੱਪੜੇ ਪਏ ਆ, ਸਾਰਾ ਬੈਗ ਭਰਿਆ ਪਿਆ ਏ, ਹੋਰ ਕਿੰਨੇ ਕਿੱਥੋਂ ਲੂੰਗਾ?
ਹੱਦ ਹੋ ਗਈ ਯਾਰ। ਹਾਂ ਯਾ ਕੋਈ ਨਾ, ਲੈਣਾ ਲੈ ਲਾ ਤੂੰ ਜੋ ਮਰਜੀ। ਉਧਰ ਲੱਡੂ ਸਾਡਾ ਭਾਈ, ਤੇ ਅੱਜ ਹੁਣ ਆਉਂਦੇ ਆਉਂਦੇ ਲੱਡੂ ਸਾਰੇ ਰਸਤੇ ਭਾਈ ਸਾਂਭਿਆ ਮੈਂ।
ਹਾਏ ਹਾਏ, ਤੂੰ ਹਾਂ ਇਹਦਾ ਰੋਈ ਅੰਨਾ ਹੁਣ ਫਿੱਡੀ ਜੀ।
ਹੁਣ ਰੋਈ ਮੈਂ ਕਹਿੰਦਾ ਮੰਮੀ ਨੂੰ ਠੰਡ ਲੱਗੀ ਹੋਣੀ ਹੈ, ਪਰ ਕੰਬਲ ਦਾ ਲਿਆ ਵਾ।
ਨਹੀਂ ਨਾ ਤਾਂ ਮੈਂ ਦਿੱਤਾ ਵਾ, ਹੱਥ ਗਰਮ ਪਏ ਆ।
ਗੱਡੀ 'ਚ ਤਾਂ, ਗੱਡੀ 'ਚ ਗਰਮੀ ਮੰਨਦੀ ਤੀ ਬਹੁਤ।
ਹੁਣ ਮੈਂ ਤਾਰ ਬੈਠ ਰਹੀ, ਮੈਂ ਕਿਹਾ
ਹਾਂ, ਤੇ
ਆ ਚੁੰਨੀ ਦੀਦੀ
ਹੁਣ ਦੇਖਿਆ ਜਾ ਰਿਹਾ। ਉਹ ਮੇਰੀ ਗੱਲ ਸੁਣ ਲਾ, ਤੂੰ ਨਾ ਦਿਖਾਈ ਜਾ, ਕਾਹਨੂੰ ਜੀਜੇ ਦਾ ਖਰਚਾ ਕਰਵਾਉਣਾ ਤੈਂ, ਚੁੱਪ ਕਰਕੇ ਖੜਾ ਰਹਿ।
ਮੈਂ ਤਾਂ ਕਰਵਾਉਂਗਾ।
ਖਹਿੜਾ ਛੜਾਈ ਦਾ ਹੁੰਦਾ ਜਿੰਨਾ ਛੁੱਟਦਾ, ਉਹ ਤੂੰ ਖੜਦਾ ਨਹੀਂ।
ਦੀਦੀ ਆ ਦੇਖੋ ਦੀਦੀ
ਮੈਂ ਕਿਹਾ
ਲੈ ਇਹ ਦੀਦੀ ਦਾ ਚਮਚਾ ਪੂਰਾ।
ਚੁੰਨੀਆਂ।
ਤੂੰ ਲੈ ਲਾ, ਆਪਣੇ ਘਰ ਵਾਲੀ ਨੂੰ ਲੈ ਲਾ।
ਚੁੰਨੀ।
ਮੈਨੂੰ ਤੇਰਾ ਵੀ ਪਤਾ, ਤੇਰੇ ਜੀਜੇ ਦਾ ਵੀ ਪਤਾ। ਟਕੇ ਰਹੋ, ਚਲੋ
ਇਹ ਦੀਦੀ ਪਤਾ ਹੋਇਆ ਕਿਆ, ਜੀਜੂ ਕਹਿੰਦਾ ਚੁੱਪ ਰਹਿ, ਉਧਰ ਦਿਖਾਣਾ ਵੀ ਮੇਰਾ ਖਰਚਾ ਬਚ ਜੂਗਾ।
ਬਸ ਉਹੀ ਹੋ ਗਿਆ। ਕੋਈ ਗੱਲ ਨਹੀਂ। ਉਧਰ ਨਹੀਂ, ਇੱਧਰ ਦੇਖ ਲੈ। ਮੈਂ ਇੱਧਰ ਦੇਖਦੀ ਨਹੀਂ, ਆਹ ਦੇਖ ਰਹੀ ਆ। ਆਹ 1000 ਦਾ ਆਹ ਦੇਖ ਰਹੀ ਆ।
ਇਹਦਾ ਮਹਿੰਗੇ ਵਾਲੇ ਵਾ ਬੈਠੀ ਸਗੋਂ, ਚੁੰਨੀ ਵਾਲੇ ਤੇ ਤਾਂ ਸੌਖਾ ਕਿਹੜਾ ਛੁੱਟ ਜਾਣਾ ਦਾ, ਚੁੰਨੀ ਤੇ ਤਾਂ। ਤੇ ਮਾਰਕੀਟ ਭਾਈ ਸਾਰੀ ਉਹ ਕੱਪੜੇ ਦੀ ਆ, ਉਹ ਸਿਰੇ ਤੱਕ ਕੱਪੜਾ ਹੀ ਕੱਪੜਾ ਹੈ ਜੀ। ਦੇਖੋ ਫੇ ਕਿਆ ਲੈਣਾ,
ਆਹ ਪਜਾਮਾ ਦਵਾ ਦਿਓ ਮੈਨੂੰ ਬਾਅਦ ਚੋਂ ਆਉਂਦੇ ਹੋਏ, ਰਾਤ ਨੂੰ ਪਾਉਣ ਨੂੰ।
ਕੋਈ ਗੱਲ ਨਹੀਂ। ਤੇ
ਕੱਪੜੇ ਦੀ ਮਾਰਕੀਟ ਆ ਨਾ ਸਾਰੀ ਉਧਰ, ਠੀਕ ਆ।
ਸਾਰੀ ਮਾਰਕੀਟ ਕੱਪੜੇ ਦੀ ਆ।
ਕੱਲ ਦੀਦੀ ਦੀਦੀ ਕੰਨ ਸਾਫ਼ ਕਰਨੇ ਲੈਣੇ ਆ,
ਲੈ ਲਾ,
ਕੰਨ ਸਾਫ਼ ਕਰਨੇ ਲੈਣੇ
ਕਿਆ ਲੈਣਾ?
ਲੈ ਲੈ, ਲੈ ਲਓ, ਲੈ ਲਓ।
ਲੈ ਲਾ, ਲੈ ਲਾ,
ਮਾੜੇ ਜਿਹੇ ਦਿਓ ਪੈਸੇ। ਉਹ ਇਹ ਆਪਣੇ ਆ ਵੀਰ ਕੰਨ ਸਾਫ਼ ਕਰਨੇ ਵਾਲੇ ਦਾ।
ਕਿਆ ਲੈਣਾ ਏ? ਲਓ ਜੀ, ਦੇਖਦੇ ਆ ਹੁਣ ਮਾਰਕੀਟ ਕੱਪੜੇ ਦੀ। ਨਹੀਂ ਬਸ ਭਰਾਵਾ, ਓਕੇ ਰਿਪੋਰਟ। ਕੱਪੜੇ ਤਾਂ ਬਹੁਤ ਲਾਏ ਵੀ ਆ ਸਾਰਿਆਂ ਨੇ, ਪਰ ਦੇਖਦੇ ਆ ਹੁਣ ਭਾਈ ਇਹਨਾਂ ਨੂੰ ਕਿਆ ਪਸੰਦ ਆਉਂਦਾ ਹੈ। ਅਸੀਂ ਤਾਂ ਮੇਨ ਤਾਂ ਆਏ ਹਰਗੁਣ ਕਰਕੇ, ਹਰਗੁਣ ਦੇ ਇੱਕ ਦੋ ਚੀਜ਼ਾਂ ਲੈਣੀਆਂ। ਇੱਕ ਤਾਂ ਬਿੱਬ ਲੈਣੇ ਆ ਜੀ ਹਰਗੁਣ ਦਾ, ਹਨਾ। ਤੇ ਘਰਾਂ ਦਾ ਬਹੁਤ ਪਏ ਆ, ਪਰ ਇੱਕੇ ਲੈ ਕੇ ਆਏ ਘਰ ਤੋਂ ਚੱਕ ਕੇ। ਇਹ ਬੱਚਾ ਹੁਣ ਮਾੜਾ ਮੋਟਾ ਦੁੱਧ ਕੱਢ ਦਿੰਦਾ, ਫਿਰ ਮੁਸ਼ਕਲ ਹੋ ਜਾਂਦੀ।
500?
ਕਿੰਨੇ ਦਾ?
950 ਦਾ, ਸਸਤਾ ਹੀ ਆ, ਦਵਾ ਦੋ।
ਆ ਸਸਤਾ ਹੈ।
ਨਹੀਂ ਯਾਰ, ਰੇਟ ਮੈਂ ਕਹਿੰਦਾ ਮੰਮੀ ਆਪਣੇ ਨਾਲੋਂ ਜ਼ਿਆਦਾ ਇੱਧਰ ਸੂਟਾਂ ਸਾਟਾਂ ਦੇ,
ਜਦ ਜਮਰੀ ਮੂੰਹ ਚ ਆਵਾਜ਼ ਹੀ ਨਹੀਂ ਨਿਕਲਦੀ।
ਹਾਂ, ਜ਼ਿਆਦਾ ਲੱਗਦਾ ਈ।
ਹਨਾ?
ਗੱਲ ਕਮਾ।
ਹੋਰ।
ਨਹੀਂ, ਗੱਲ ਨਹੀਂ ਘਮਾਈ ਪੁੱਤ।
ਗੱਲ ਘਮਾਉਣੀ ਆ ਤੇ ਪੁੱਤ ਜੀਜੂ ਨੇ।
ਨਹੀਂ ਨਹੀਂ, ਗੱਲ ਨਹੀਂ ਕਮਾਈ ਹੈ, ਰੇਟ ਮਹਿੰਗਾ ਔਰ ਚੱਕਿਆ ਵਾ ਇਹਨਾਂ ਨੇ।
ਹਾਂ, ਆਪਣੇ ਤਾਂ 12-1300 ਦਾ ਟੌਪ ਦਾ ਸੂਟ ਆ ਜਾਂਦਾ,
ਇਹਨਾਂ ਨੇ ਜ਼ਿਆਦਾ ਇਹਨਾਂ ਨੂੰ ਆਏ ਵੀ ਹੁਣ
12 1300
950 ਦਾ ਇਹਦੇ ਚ ਹੈ ਤਾਂ ਕੱਲਾ ਛਾਪਾ ਹੀ ਆ, ਕਢਾਈ ਤਾਂ ਹੈ ਨਹੀਂ ਭਾਈ। ਚਲੋ ਬਾਕੀ ਹੁਣ ਜੈਸਾ ਦੇਸ ਵੈਸਾ ਭੇਸ। ਲਓ ਭਾਈ, ਮੰਮੀ ਕਹਿੰਦੀ ਮੈਂ ਦੇਖਣੀ ਆ ਜੁੱਤੀ। ਹੈਂ, ਤੂੰ ਵੀ ਕੰਨ ਜੇ ਖੁਰਕੀ ਜਾਂਦੀ ਆ।
ਮੰਮੀ ਨੂੰ ਦਵਾ ਦਿੰਨੇ ਆ। ਹਾਂ, ਸੋਹਣੀ ਲੱਗ।
ਹਾਂ,
ਨਹੀਂ, ਮੈਂ ਹਰਗੁਣ ਦੀ ਬੀਬ ਲੱਭਦੀ ਆ,
ਇਹਦੇ ਨਾਲ ਦਾ ਬੜਾ
ਅੱਛਾ
ਉਹ ਘਰ ਰਹਿ ਗਈ ਆ, ਦੁੱਧ ਸਾਰਾ ਇਹਦੇ ਪਰ ਕੱਢੀ ਜਾਂਦੀ ਆ ਉਹ।
ਇਹੀ ਆ। ਹੈਂ,
ਠੀਕ ਆ। ਤੇ ਜੁੱਤੀਆਂ ਤਾਂ ਭਾਈ ਸੋਹਣੀਆਂ ਬਾਈ।
ਅੱਛਾ, ਮੈਨੂੰ ਦਵਾਉਣੀ ਹੈ, ਲਿਆ ਭਾਈ।
42 ਨੰਬਰ ਹੈ ਨਹੀਂ ਦੇਖਤਾ, 42 ਨੰਬਰ ਹੈ ਨਹੀਂ।
ਯਾਰ ਲਾਈਟ ਘੱਟ ਆ ਵੀਰੇ ਤੇਰੀ ਯਾਰ। ਹੈਂ, ਲਾਈਟ ਹੌਲੀ ਬਲਦੀ ਆ, ਘੱਟ ਆ।
ਜੀ ਮੈਨੂੰ ਦਵਾਉਣੀ ਆ।
ਹਾਂ,
ਹਾਂ, ਲੈ ਲੈ।
ਦੱਸ ਕਿਆ ਲੈਣਾ ਤੈਂ?
ਆ ਮੇਰੀ ਮਾਂ ਹੁੰਦੀ, ਮਾਂ ਮਾਂ ਹੀ ਹੁੰਦੀ ਆ।
ਦਾ ਮੈਂ ਵੀ ਤਾਂ ਕਿਹਾ
ਤੁਸੀਂ ਬੋਲੇ ਇੱਕ ਵਾਰ ਵੀ?
ਜੰਨੇ ਨੂੰ ਤਾਂ ਮਾਂ ਮਾਂ ਕਿਹਾ, ਮੈਂ ਕਿਹਾ ਨਹੀਂ ਜਦ ਮੈਂ ਦੱਸ ਭਾਈ ਕਿਆ।
ਵੀਰ, ਆਹ ਬਲੈਕ ਕਲਰ ਦੀ ਜੁੱਤੀ ਦਾ ਕੀ ਪ੍ਰਾਈਸ ਆ?
ਲੈ ਲੈ।
ਆਹਾ
ਹਾਂ ਹਾਂ ਹਾਂ,
ਉਹ 200 ਰੁਪਏ।
200 ਰੁਪਈਏ ਦੀ
ਬਸ।
ਤੈਨੂੰ ਬੱਸ ਲੱਗਦਾ ਇਹ? ਮੈਨੂੰ ਆਏ ਆ ਵੀ ਚੱਲ ਵਧੀਆ ਸੌਖਾ ਖੜਾ ਛੁੱਟ।
ਹੈ
ਨਹੀਂ ਨਹੀਂ, ਮੈਂ ਕਿਹਾ ਵੀ ਬਹੁਤ ਸੋਹਣੀ ਜੁੱਤੀ ਆ। ਕਰਨ ਹੱਸਦਾ ਹੈ ਓਏ।
ਰਹਿਣ, ਮੈਂ ਨਹੀਂ ਲੰਦੀ, ਨਹੀਂ ਲੰਦੀ ਮੈਂ।
ਹਾਂ, ਤੂੰ ਜੀਜੇ ਗੱਲ ਆੜੀ ਤੋੜੀ ਜਾਂਦਾ, ਮੈਂ ਤੈਨੂੰ ਦੱਸਾਂ।
ਹੂੰ ਹੂੰ ਹੂੰ
ਖੜ ਜਾ ਇੱਕ ਮਿੰਟ ਯਾਰ, ਮੈਨੂੰ ਲਾਈਟ ਬਾਲਣ ਦੇ। ਹੁਣ ਦੱਸ ਕਿਆ ਲੈਣਾ ਭਾਈ?
ਦੇਖ ਲੈ
ਭਾਈ, ਮੈਂ ਤਾਂ ਉਹੀ ਲੈਣਾ ਤਾਂ ਜਿਹਨੂੰ 200 ਰੁਪਏ ਨੂੰ ਵੀ ਤੁਸੀਂ ਕੁਛ ਕੁਛ ਕਰ ਲੱਗ।
ਨਹੀਂ ਜੁੱਤੀਆਂ ਬਾਈ ਵਾਕਿਓ ਬਾਈ ਕੋਲ ਸੋਹਣੀਆਂ ਐ ਸਾਰੀਆਂ ਹਨਾ। ਆਹ ਦੇਖੋ ਜੁੱਤੀਆਂ, ਬਹੁਤ ਸੋਹਣੀਆਂ ਜੁੱਤੀਆਂ।
ਨਾ, ਸਲੀਪਰ ਹੈ।
ਚੱਪਲ ਦੇਖਣੀ? ਚੱਪਲ ਹੈ?
ਹਾਂ, ਪਤਾ ਕਾਹ ਤੇ ਆਹ ਲੱਗਣ ਲੱਗ ਗਈ ਜੁੱਤੀ ਪਿੱਛੇ ਬਹੁਤ।
ਅੱਛਾ,
ਇਹ ਵੀ ਲੈ ਕੇ ਆਏ ਤੇ ਆਪਾਂ।
ਤੇ ਸਿੰਪਲ ਦੇਖ ਲੈ।
ਫੇਰ ਚੱਪਲ ਦੇਖ ਲੋ।
ਉਹੀ ਕਹਿੰਦੀ ਸੀ ਵੀਰ, ਉਹ ਕਿੰਨੇ ਪ੍ਰਾਈਸ ਵਾਲੀ? ਇੱਕ ਮਿੰਟ ਉਧਰ ਲਗਾਏ ਸਰਦਾਰ ਜੀ। ਆ ਜਿਹੜੀ ਉਹ ਦੇਖੋ ਸਾਹਮਣੇ ਇੱਧਰ ਤੀਸਰੇ ਨੰਬਰ ਪਰ ਪਹਿਲੀ, ਨੀਚੇ ਤੀਸਰੇ ਨੰਬਰ ਪਰ ਪਹਿਲੀ,
ਆਹ ਆਹ ਆਹ
ਹੇਠਾਂ ਹੇਠਾਂ।
ਤੀਸਰੇ ਨੰਬਰ ਪਰ ਪਹਿਲੀ।
ਇਹ
हाँ,
ਤੀਸਰੇ ਨੰਬਰ 'ਤੇ ਪਹਿਲੀ।
250,
ਤੂੰ ਆ ਤਾਂ ਦਿਖਾ ਜਿਹੜੀ ਟੰਗੀ ਹੈ ਤੈਂ।
ਆ ਵੀ ਦਿਖਾ ਜੀ, ਚੰਗੇ ਆ।
ਇਹ ਪਕੜਾ।
ਇਹ ਪਾ ਕੇ ਦੇਖਣੀ ਆ, ਪਾ ਕੇ ਦੇਖ ਇਹਨੂੰ।
ਇੱਕ ਮੈਨੂੰ ਦਿਖਾਈ ਆ ਵਾਲੀ।
ਇੱਧਰ ਨਾ, ਇੱਧਰ ਹੀ ਸਾਈਡ ਪਰ ਸਿਰੇ ਪਰ। ਆ ਵੀ ਦਿਖਾ ਦੇ, ਹਾਂ, ਆ ਵੀ ਦਿਖਾ ਦੇ, ਆ ਵੀ ਦਿਖਾ ਦੇ।
ਕਹਿੰਦਾ ਇੱਕ ਮੈਨੂੰ ਵੀ ਦਿਖਾ ਦੇ ਯਾਰ, ਮੈਂ ਵੀ ਦੇਖ ਲਵਾਂ।
ਉਹ ਤੂੰ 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 ਕੁੜੀਆਂ ਵਾਲੀਆਂ ਪਾਉਣੀਆਂ
ਇਹ ਤਾਂ ਛੋਟਾ ਸਾਈਜ਼ ਹੈ।
ਤਾਂ ਛੋਟਾ ਮੰਮੀ, ਤੇਰੇ ਪੈਰ 'ਚ ਕਿੱਥੇ ਫਸਣਾ ਏ?
ਹਾਂ, ਇਹ ਵੀ ਨਹੀਂ ਆਉਣਾ, ਇਹ ਵੀ ਨਹੀਂ ਆਉਣਾ, ਇਹ ਵੀ ਛੋਟਾ।
ਮੇਰੇ ਐ ਨਾ ਗਈ।
ਛੋਟਾ
मम्मी के साइज की कोई जुत्ती नहीं है के पास भैया के साइज का दिखाओ।
ਉਹ ਹੋਣੀਆਂ ਜੁੱਤੀਆਂ ਦਾ ਕੱਢਦੇ ਯਾਰ ਸਾਈਜ਼ ਇੱਕ ਬੜਾ ਇੱਕ ਨੰਬਰ।
ਉਹ ਇਹ ਨਹੀਂ ਪਾਉਣੀ, ਇਹ ਨਹੀਂ ਲੈਣੀ ਹੈਗੀ।
ਇਹਦਾ ਜੁੱਤੀ ਆ ਇਹ ਨਹੀਂ
हाँ,
ਆ ਤਾਂ ਜੈਸਮੀਨ ਘੈਂਟ ਆ ਵੈਸੇ, ਦੇਖ ਲੈ ਕਿਆ ਕਰਨਾ ਜੇ ਲੈਣੀ ਆ।
ਇਹ ਜੀ ਹੈਗੀ
ਇਹਦੇ ਚ ਕਲਰ ਕਿਹੜੇ ਕਿਹੜੇ ਵੀ, ਕਲਰ ਕੌਣ ਕੌਣ ਸੇ
ਨਾ ਬਈ।
ਕਿਹੜੇ ਲਈਏ ਜੀ?
ਆਹ ਦੇਖ, ਆਹ ਕਲਰ ਆ,
ਕਿਹੜਾ ਲਈਏ? ਆ ਲਈਏ ਕਿਉਂ ਲਈਏ?
ਆ ਵੀ ਸੋਹਣਾ ਲੱਗਦਾ ਜ਼ਿਆਦਾ ਹਰੇਕ ਜੁੱਤੀ ਦਾ।
ਉਹ ਕਾਲਾ ਸੋਹਣਾ ਮੰਮੀ ਹਨਾ,
हाँ, ये दे दो, इसके साथ एक और दे दो, अभी डाल लेना मैं।
ਹੁਣੇ ਪਾ ਲਾ। ਉਹ ਇਹ ਵੀ ਪਿੱਛੇ ਉਹ ਆ, ਇਹ ਵੀ ਨਾ ਲੱਗੇ ਫਿਰ, ਦੇਖ ਲਾ।
ਨਹੀਂ, ਇਹ ਨਹੀਂ ਲੱਗਦਾ।
ਦੂਈ ਜੁੱਤੀ ਤਾਂ ਲੱਗਦੀ ਉਹ ਕਿਤੇ, ਇਹ ਵੀ ਪੰਗਾ
ਪਤਾ ਕੀ ਗੱਲ ਹੈ, ਕਈ ਜੁੱਤੀਆਂ ਨਹੀਂ ਲੱਗਦੀਆਂ, ਕਈ ਲੱਗਦੀਆਂ।
ਹੈਂ। ਜਿਹੜੀ ਮੰਮੀ ਨੂੰ ਪਸੰਦ ਆ ਉਹਦੇ ਕਲਰ ਇੱਕੇ ਹੁੰਦਾ।
ਹੋਰ
ਆਹ ਠੀਕ ਆ ਵੈਸੇ ਮੰਮੀ, ਪਰ ਮੈਂ ਕਹਿੰਦਾ ਛੋਟੀ ਨਹੀਂ, ਪੂਰੀ ਪੂਰੀ ਜੀ ਉਹ ਆ।
ਪੂਰੀ ਹੋ, ਹਾਂ, ਹੈ ਨਹੀਂ ਨੰਬਰ ਬੜਾ, ਬੜਾ ਨੰਬਰ ਹੈ ਨਹੀਂ ਇੰਨਾ ਕਿ ਬਸ।
ਸਾਈਜ਼।
ਮੈਂ ਕਹਿੰਦੀ ਇੱਕ ਨੰਬਰ ਬੜਾ ਮਿਲ ਜਾਂਦਾ।
ਹਾਂ ਦੇਖ ਲਓ ਭਾਈ ਕਿਆ ਕਰਨਾ।
48, 42 ਚਾਹੀਦਾ। ਆਹ ਦੇਖਾ ਕਿੰਨਾ ਹੈ। ਆਹ 43 ਹੈ।
ਯਾਰ, ਟ੍ਰੇਨ ਚ ਉੱਪਰ ਜਿਹੜੇ ਰਹਿੰਦੇ
ਇਹ ਬੜੀ ਥੋੜੀ ਜਿਹੀ ਆਈ ਤੇ ਇੱਕ ਨੰਬਰ ਬੜਾ ਮਿਲ ਜਾਂਦਾ।
ਆਹ ਜੁੱਤੀ ਦਾ ਮੰਮੀ ਵਧੀਆ ਨਿਕਲੀ ਜਿਹੜੀ ਵੈਸੇ ਅਸੀਂ ਲੈ ਕੇ ਆਏ ਤੇ ਹਨਾ, ਲੱਗੀ ਲੁੱਗੀ ਤਾਂ ਨਹੀਂ ਕਿਧਰੇ ਇਹ?
ਇਹ ਸੋਹਣੀ ਜੁੱਤੀ ਨਾ, ਜਮੇ ਹੀ ਨਹੀਂ।
ਹਾਂ, ਉਹ ਵੀ ਵਧੀਆ ਲੱਗਦੀ ਪਾਈ ਵੀ, ਨਾਲੇ ਸਿੰਪਲ ਦੀ ਸਿੰਪਲ ਆ ਹਨਾ।
ਹਾਂ, ਹੋਰ ਇਹ ਉਹ ਅੱਗੇ ਦੇਖ ਲੂੰਗੀ, ਜੇ ਨਾ ਬੜਾ ਨੰਬਰ ਮਿਲੇ ਫਿਰ ਆ ਲੈ ਜੂੰਗੇ।
इससे बड़ा नहीं
ਨਹੀਂ, ਮੈਂ ਕਹਿੰਦੀ ਵੀ ਜੇ ਤੁਹਾਨੂੰ ਨੰਬਰ ਬੜਾ ਮਿਲ ਗਿਆ ਅੱਗੇ ਫਿਰ ਅਸੀਂ ਲੈ ਲੂੰਗਾ ਜਾਂ ਆਹੀ ਲੈ ਜੂੰਗਾ ਮੋੜ ਕੇ, ਐ
ਅਗਰ
ਇਹ ਛੋਟੀ ਸਾਈਜ਼ ਆਹੀ ਕਰੇ ਬਾਇਆ,
ਕਹਿੰਦੀ ਮੈਂ। ਰੱਖ ਲੈ ਹੋਰ
ਇਹ ਬਾਇਆ
ਉਹ ਸਮਝਦਾ ਨਹੀਂ ਤੂੰ।
ਦੁਕਾਨ ਤੇ।
ਛੋਟੀ ਸਾਈਜ਼ ਆਹੀ ਕਾ।
हाँ,
ये बोल रहे हैं तेरे को, अगर तो आगे बड़ा नंबर इससे मिल गया फिर तो ले लेंगे, नहीं तेरे से यही ले जाएंगे, ठीक है।
अब तेरे से ले लेंगे फिर, जे ना मिलिया बड़ा नंबर वहां से और पासे से, ऐसे बोलते हैं।
ਹਾਂ, ਇਹਨੂੰ ਸਮਝ ਨਹੀਂ ਲੱਗਦੀ ਮੜੀ, ਪੰਜਾਬੀ ਨਹੀਂ ਮੰਮੀ ਸਮਝਦੇ ਇਹ।
ਇਹਨੂੰ ਸਮਝ ਨਹੀਂ ਆਈ ਹੈਗੀ। ਅੱਗੇ ਦੇਖ ਲੈ ਕਿਆ ਲੈਣ ਲੱਗੀ ਜਸਮੀਨ।
ਬੱਲੇ ਬੱਲੇ, ਆ ਕਿਆ ਕਰਨੇ ਤੇ ਐਡੇ ਐਡੇ ਸਲੀਪਰ?
ਯਾਰ, ਚੱਪਲਾਂ ਹੀ ਲੈਣੀਆਂ ਚਾਹੁੰਦੀ ਸੀ ਮੈਂ, ਆਹ ਨਹੀਂ ਲੈਣੇ ਚਾਹੁੰਦੀ।
ਹਾਂ ਬੱਲੇ
50 ਰੁਪਏ ਬਚਾ ਲਵਾਂ, 150 ਦਾ।
ਹੈਂ, ਨਹੀਂ ਉਹ ਐਡੇ ਐਡੇ ਸਲੀਪਰ ਲੈਣੇ ਹੁਣ ਤਾਂ।
ਜੀ ਮੈਂ ਦੇਖ ਰਹੀ ਥੀ ਹਲੇ, ਮੈਂ ਕਿਹੜੇ ਲੈ ਲੈ।
ਹਾਂ,
भैया, ये दिखाना चप्पल, ये दिखाना।
ਚੱਪਲਾਂ ਦਾ
हाँ, ये आ गया मेरा साइज।
ਇਹ ਤਾਂ ਛੋਟਾ ਛੋਟਾ ਲੱਗਦਾ, ਪਰ ਪੈਰ ਵੀ ਤੇਰੇ ਛੋਟੇ ਛੋਟੇ ਹੀ ਆ।
आएगा।
ਨਹੀਂ ਜੈਸਮੀਨ, ਛੋਟਾ ਏ, ਧੱਕਾ ਨਾ ਕਰ, ਛੋਟਾ।
ऐसे कुछ मेरे साइज में नहीं आएगा।
ਜਿਹੜੀ ਚੀਜ਼ ਪਸੰਦ ਆਂਦੀ ਉਹ ਸਾਈਜ਼ ਨਹੀਂ ਮਿਲਦਾ।
ਰੱਖ ਲੈ ਜੇ ਨਾਮ ਨੰਬਰ ਬੜਾ ਮਿਲੇ ਨਾ, ਫਿਰ ਇਹੀ ਲੈ।
ਹੈਂ,
ਫਿਰ ਇਹੀ ਲੈ ਲਈਏ ਜੋ ਮੈਂ ਪਾਇਆ ਵਾ ਯਾਰ, ਲੈ ਲਈਏ।
ਦੇਖ ਲੈ ਭਾਈ ਕਿਆ ਕਰਨ।
ਦੀਦੀ, ਫਿਰ ਆ ਨਾ ਲੈ, ਆ ਲੈ ਲਾ ਬਲੂ ਕਲਰ ਵਾਲੀ।
ਇਹ ਜ਼ਿਆਦਾ ਬੜੀਆਂ ਵੀ ਬਲੂ ਕਲਰ ਵਾਲੀ, ਇਹ ਦੇਖੋ ਬਲੂ ਕਲਰ ਵਾਲੀ। ਹਾਂ, ਬਲੂ ਹੀ ਦੱਸਦਾ, ਮੈਂ ਵੀ ਗ੍ਰੀਨ।
ਗ੍ਰੀਨ ਆ, ਬਲੂ ਨਹੀਂ ਹੈਗਾ। ਮੈਂ ਵੀ ਦੇਖਾ, ਮੈਂ ਸਾਲਾ ਬਲੂ ਉਰੇ ਦਿਖਦਾ ਤਾਂ ਹੈ ਨਹੀਂ ਕੋਈ।
ਆਓ ਆ ਦੇਖੋ ਸਾਹਮਣੇ ਬਲੂ।
ਨਹੀਂ, ਆਹ ਠੀਕ ਆ ਯਾਰ। ਪਤਾ ਕੀ ਗੱਲ ਆ, ਉਹ ਨਾਲ ਲੱਗਦੀਆਂ ਨੇ ਸਾਰਿਆਂ ਨੂੰ ਤਾਂ ਕੰਮ ਆਹੀ ਆ।
ਹੂੰ
ਕਿੰਨੇ ਦੀ ਹੈ?
ਇਹ 150 ਰੁਪਏ।
ਸਾਰਾ ਕੁਝ 100 150 ਦਾ।
ਲਓ ਕਿਉਂ?
ਯਾਰ ਆਹ ਜਿਹੜਾ ਉੱਪਰ ਜੀ ਜਿਹਾ ਐਡਾ ਬੜਾ, ਕਿ ਠੀਕ ਲੱਗਦਾ
ਜ਼ਿਆਦਾ ਹੀ ਬੜਾ ਲੱਗਦਾ ਜਸਮੀਨ।
ਹੈ? ਜੀ ਬਹੁਤ ਬੜਾ ਆ।
ਮੈਂ ਕੰਮ ਸਾਰਨ ਨੂੰ ਫਿਰਦੀ ਆ।
ਨਾਲੇ ਮੈਂ
ਵੈਸੇ ਤਾਂ ਆ ਵੀ ਕਲਰ ਸੋਹਣਾ ਏ।
ਕੰਮ ਦਾ ਵੀ ਠੀਕ ਹੈ, ਸਿੰਪਲ ਲੈ ਲਓ ਤਾਂ ਇਹ ਨਹੀਂ ਐਡਾ ਬੜਾ ਚੰਗਾ।
ਆਹ ਦੇਖ, ਆਹ ਆਹ ਦੇਖਣਾ ਭਈਆ, ये इसमें ਮੇਰਾ ਸਾਈਜ਼ ਹੋਗਾ।
ਇਸ ਤਰ੍ਹਾਂ ਬੈਠ ਜਾਓ।
ਕਲਰ ਤਾਂ ਆ ਵੀ ਸੋਹਣਾ ਵੈਸੇ।
ਕਿਹੜਾ?
ਆਹ
ਆਹ ਆਹ ਭਈਆ, ਇਹ ਸਕਾਈ ਬਲੂ, ਆਸਮਾਨੀ ਕਲਰ, ਪਰ ਉਹਦੇ ਪਰ ਵੀ ਜੀ ਆ।
ਆ ਦੇਖ। ਹਾਂ ਜੀ ਜਿਹਾ ਤਾਂ ਸਾਰਿਆਂ ਪਰੇ ਆ।
भैया, देख तो लो, अभी 2 ਮਿੰਟ ਦੇ ਦੋ। ਫਿਰ ਆਹੀ ਲੈ ਲਵਾਂ ਯਾਰ, ਜੋ ਆਹ ਹੈ ਆਹ।
ਦੇਖ ਲੈ, ਉਹ ਉਹੀ ਲੈ ਲਾ, ਉਹ ਹਜੇ ਚੰਗੀ ਲੱਗਦੀ ਆ।
ਹੋਰ ਕਿਆ ਦੇ ਇਹਦੇ ਨਾਲ ਦੀ ਦੇ ਦੇ। ਹਾਂ, ਬਸ ਆ ਪਈ ਆ। ਲਫਾਫਾ ਦੇ ਦਿਓ, ਮੈਂ ਪੁਰਾਣੀ ਜੁੱਤੀ ਮੈਂ ਪਾ ਲੈਣੀ ਹੈ।
ਦੂਸਰੀ ਪਾਉਣੀ ਆ ਯਾਰ, ਇਹ ਤਾਂ ਅਭੀ ਡਾਲਣਾ ਹੈ।
ਇਹ ਅਭੀ ਡਾਲੂੰਗਾ ਹੈ ਦੀਦੀ।
ਅਭੀ ਡਾਲਣਾ ਹੈ।
ਆਹੋ, ਫਿਰ ਇਹਨਾਂ ਨੂੰ ਹੁਣ ਇਹਨਾਂ ਦੀ ਭਾਸ਼ਾ ਦੇ ਸਮਝਾਉਣਾ ਪੈਣਾ।
ਹੈ ਦੀਦੀ,
ਦੂਸਰੀ ਜੁੱਤੀ ਪਾ ਲਾ ਕਰਨੇ ਜੀ।
ਦੂਸਰੀ ਕਿੱਥੇ ਖੋਲੀ ਆ?
ਦੂਸਰੀ ਰੁੱਤੀ ਇਹ ਕੱਟ ਲੈਣੀ, ਉਹ ਲੈਣੀ, ਉਹ ਲੈਣੀ।
ਉਧਰ ਪਈ ਹੈ ਜੀ। ਨਹੀਂ ਨਹੀਂ।
ਤੇ ਲਓ ਜੀ ਭਾਈ, ਹੋ ਗਿਆ ਕੁੰਡਾ।
ਹੈ।
ਕੁਛ ਨਹੀਂ, ਚਲੋ ਚਲੋ।
ਮੰਮੀ, ਦੇਖ ਲੈ ਕਿਆ ਕਹੀ ਜਾਂਦੇ ਆ, ਕੁੰਡਾ ਹੋ ਗਿਆ, ਕੁੰਡਾ ਹੋ ਗਿਆ।
ਮੰਮੀ ਤੈਂ ਨਹੀਂ ਲਈ?
ਮੈਂ ਫਿਰ ਉਹ ਦੇਖ ਲਈ, ਜੇ ਨੰਬਰ ਬੜਾ ਮਿਲ ਗਿਆ, ਨਹੀਂ ਫਿਰ ਆਈ ਲੈ ਲਈ।
ਅੱਛਾ, ਅੱਗੇ ਦੇਖਣੀ ਆ।
ਚੁੱਪ ਕਰਕੇ ਮੇਰਾ ਹਿਸਾਬ ਕਿਤਾਬ ਲਿਖ ਲਿਓ, ਮੈਨੂੰ ਦੱਸ ਦਿਓ ਕਿੰਨੇ ਹੋਏ, ਮੈਂ ਮੋੜ ਦੂੰਗੀ ਤੁਹਾਡੇ ਪੈਸੇ।
ਅੱਛਾ ਚੱਲ ਇਹ ਵੀ ਠੀਕ ਆ, ਹੁਣ ਮੈਂ ਨੋਟ ਕਰ ਲੈਣੇ।
ਜੈਨੂਅਨ ਹੋਵੇ, ਬਿੱਲ ਬਣੇ, ਬਿੱਲ ਚਾਹੀਦੇ ਮੈਨੂੰ ਸਾਰਿਆਂ ਦੇ।
ਬਿੱਲ ਹੁਣ ਮੈਂ ਪੱਕਾ ਕਟਾਵਾਂ ਜੀ ਤੇ ਦੱਸ।
ਮੈਨੂੰ ਨਹੀਂ ਪਤਾ, ਉਹ ਤੁਹਾਡੀ ਮੈਨੂੰ ਬਿੱਲ ਚਾਹੀਦੇ ਆ।
ਚੱਲ ਕੋਈ ਨਾ, ਹੁਣ ਤੈਨੂੰ ਬਿੱਲ ਦੇ ਦੇਣਾ ਘਰਾਂ ਜਾ ਕੇ ਭਾਈ, ਵੀ ਲੈ ਇੰਨੇ ਲੱਗ ਗਏ, ਇੰਨੇ ਦੇ ਦੇ ਹੁਣ।
ਆਪਣੀ ਕੁੜੀ ਦੇ ਆਪਣੇ ਕੋਲ ਤੇ ਲਾਉਣੇ ਆ ਪਰ।
ਚਲੋ ਅੱਗੇ ਦੇਖਦੇ ਆ ਹੁਣ ਜਾ ਕੇ।
ਆਹ ਚਾਹੀਦਾ, ਹਾਂ, ਆਹ ਕਿੰਨਾ ਚਾਹੀਦਾ, ਇਹ ਕੇਲਾ ਚਾਹੀਏ और चाहिए
ਲਓ ਜੀ, ਹੁਣ ਲਈਏ ਬੱਚਿਆਂ ਦਾ ਬਿੱਬ ਭਾਈ।
एक ही है बस।
ਇੱਕੇ ਆ?
नहीं होगी और
नहीं नहीं जी, एक ही चाहिए सिंगल।
बस यही है।
ਦਿਖਾਈ ਨਾ, ਇੱਕੇ ਆ। ये केला मिल जाएगा?
इधर एक ही सिंगल।
कितने का?
हाँ, मिल जाएगा, चलो।
होना नहीं क्या?
और दे दे यार, है अगर एक दो है नहीं?
ਹੈ ਹੀ ਨਹੀਂ ਉਹ ਕਹਿੰਦਾ।
नहीं, खत्म हो गया।
ਅੱਛਾ।
ਚੱਲ ਇੱਕੇ ਲੈ ਲਓ ਫਿਰ, ਇਹ ਚੇ ਹੋਊਗੀ ਛੋਟਾ ਜਿਹਾ ਹਨਾ।
ਮੈਨੂੰ ਛੋਟਾ ਲੱਗੀ ਜਾਂਦਾ ਬਹੁਤ ਇਹ।
ਉਹ ਦੂਜਾ ਬੜਾ।
चलो, और दुकान से पूछ लेते हैं भैया, ये छोटा है। चलो।
ਚਲ ਇੱਕੇ ਮਿਲਿਆ ਤਾਂ ਜੀ, ਉਹ ਵੀ ਛੋਟਾ। ਬਿੱਬ ਮਿਲਦੀ ਨਹੀਂ ਹੈ ਉਰੇ, ਪਤਾ ਨਹੀਂ ਕਿਆ ਚੱਕਰ ਹੈ। ਬੜਾ ਹੈ ਨਹੀਂ ਭਾਜੀ।
ਚਲੋ।
ਚਲੋ ਫਿਰ ਅੱਗੇ ਦੇਖ ਲੈਂਦੇ ਕਿਤੇ।
ਉਹ ਛੋਟਾ ਜਿਹਾ ਮੰਮੀ, ਉਹ ਤਾਂ ਛੋਟਾ ਜਿਹਾ ਬਿਲਕੁਲ।
ਸਾਈਡ ਹੋਤੀ ਤਾਂ ਬੰਦ ਹੈ।
ਉਹ ਜਿਹੜਾ ਆਪਣੇ ਕੋਲ ਦੂਜਾ ਏ, ਉਹ ਤਾਂ ਕਾਫੀ ਬੜਾ ਇਹਦੇ ਨਾਲੋਂ, ਇਹ ਬਿਲਕੁਲ ਹੀ ਛੋਟਾ ਜਿਹਾ ਏ। ਇੱਧਰ ਪਰਸ ਪਏ ਆ ਜੀ। ਬਾਈ ਬਾਜ਼ਾਰ ਦੀ ਰੌਣਕ ਤੁਸੀਂ ਦੇਖ ਸਕਦੇ ਹੋ ਉਰੇ। ਕਹਿੰਦੇ 11-12 ਵਜੇ ਤੱਕ ਆਹੀ ਚੀਜ਼ ਰਹਿੰਦੀ ਏਦਾਂ ਹੀ, ਮਤਲਬ ਲੋਕ ਜਲਦੀ ਨਹੀਂ ਸੌਂਦੇ ਉਰੇ। ਚੰਡੀਗੜ੍ਹ ਵਾਲਾ ਹੀ ਕੰਮ ਹੈ। ਹੈਂ ਕਿੱਦਾਂ
ਉਹ ਤੇ ਆਣ ਸੂਟ
ਦੇਖ ਲਓ,
ਦੇਖਣੀ ਆ
ਢਾਈ
450 ਦਾ।
ਇਹ 450 ਦਾ।
हाँ, कुर्ता पजामा दुपट्टा।
ਹੈ ਤਾਂ ਇਹ ਮੈਨੂੰ ਲੱਗਦਾ ਦੁਕਾਨਾਂ ਦਾ ਹੀ ਮਾਲ ਆ ਹਨਾ।
हाँ जी, ਦੁਕਾਨਾਂ ਦਾ
ਯਹੀ ਦੁਕਾਨ ਕਾ ਹੈ ਸਾਹਮਣੇ ਵਾ?
ਅੰਦਰ ਵਾਲਾ।
ਅੱਛਾ, ਅੰਦਰ ਦੁਕਾਨ ਆ। ਇਹਨਾਂ ਨੇ ਮਤਲਬ ਇਹ ਬਾਹਰ ਕੱਢ ਕੇ ਲਾਏ ਹੋਏ ਆ ਵੀ ਚੱਲ ਵੈਸੇ ਸੇਲ ਨੂੰ ਵੀ ਆਉਂਦਾ ਜਾਂਦਾ, ਜਿੱਦਾਂ ਹੁਣ ਟਰੈਵਲ ਵਾਲੇ ਆਉਂਦੇ ਆ ਲੋਕ, ਉਹਨਾਂ ਨੂੰ ਪਤਾ ਲੱਗ ਜੂਗਾ। ਇਹ ਸੇਲ ਵਾਲਾ ਨਹੀਂ ਹੈਗਾ, ਦੁਕਾਨਾਂ ਦਾ ਮਾਲ ਆ ਇਹ।
ਦੁਕਾਨਾਂ ਦਾ ਹੀ ਲਾਇਆ ਵਾ ਇਹਨਾਂ ਨੇ ਕੰਮ।
ਹਾਂ,
XXL not allowed.
ਤੇ ਦੇਖੋ ਫੇਰ ਕਿਆ ਕਰਨਾ ਆ। ਸਾਰੀ ਇੱਧਰ ਵੀ ਮਾਰਕੀਟ ਕੱਪੜੇ ਦੀ ਹੋਵਾ। ਲਓ ਭਾਈ, ਆਹ ਤਾਂ ਦੂਏ ਆ ਗਏ ਖੁੱਲੇ ਖੁੱਲੇ ਜੇ ਸੂਟ ਹੁੰਦੇ ਜਿਹੜੇ
ਦੂਏ ਆ ਸੂਟੇ ਵੀ।
ਸਿਉਂਤੇ ਵੇ।
ਨਾਈਟੀਆਂ ਇਹ ਰਾਤ ਨੂੰ ਖੁੱਲੇ ਡੁੱਲੇ ਪਾਉਣਾ ਪਾ ਕੇ ਪਾਉਣਾ।
ਉਹ ਆਹ ਦੇਖ ਸੂਟ ਕਿਆ ਸੋਹਣਾ
ਹਾਂ,
ਨਾ, ਕਿਆ ਹਾ ਲਾਲ ਰੰਗ ਦਾ ਸੂਟ ਦੇਖਤਾ ਸਹੀ, ਕਿੰਨੀ ਟੌਰ ਆ ਸੂਟ ਦੀ।
ਲਾਲੇ ਲਾਲ ਲਾਲੇ ਲਾਲ ਕਰੀ ਜਾਂਦਾ ਬੰਦਾ।
ਲਓ ਜੀ ਭਾਈ, ਸੂਟ ਆ ਵੀ ਬਹੁਤ ਸੋਹਣੇ ਆ।
पूरा ड्रेस के साथ सेट आ जाएगा ना, देख लो।
दिखाया एक मिनट। दे इसी सेट पे निकाल कर ही दे रहे थे वो, लेकिन वो पता क्या हुआ,
नहीं नहीं नहीं। अच्छा, इसमें मैं
ये मेरी बेटी ना 2 साल की है।
ये इतना बड़ा आएगा, उसमें भी इसके साथ एक खुले खापे पूरा उसका सेट है उसके साथ।
ये कितने का?
250 में आएगा।
अच्छा, इसे निकाल कर तो दिखाओ ना एक बार।
ਇਹ
एक खुले वाला है
अच्छा, ये
ਪੂਰਾ ਸੈੱਟ ਆ ਹੈ,
पूरा, उसके अंदर कलर दिखा देता ना।
वाइट कलर।
ਪੂਰਾ ਸੈੱਟ ਮਿਲਣਾ ਇਹ ਜੈਸਮੀਨ।
250 ਦਾ ਸਾਰਾ।
ਦੇਖ ਲੈ ਕਿਆ ਕਰਨਾ।
ਮੰਮੀ ਨੂੰ ਬੁਲਾਓ, ਮੰਮੀ ਦੇਖਣਗੇ।
ਬਿੱਬ ਹੈਗਾ ਇਹਦੇ ਨਾਲ?
ਹਾਂਜੀ, ਮੰਮੀ ਇੱਕ ਮਿੰਟ ਆਇਓ।
ਮੰਮੀ ਕਿੱਥੇ? ਮੰਮੀ ਆ ਜਾਓ ਮਾੜਾ ਜਿਹਾ, ਆ ਜਾਓ ਅੰਦਰ ਨੂੰ।
ਦੇਖਿਓ, 250 ਦਾ ਸੈੱਟ ਹੈ, ਇਹਦੇ ਨਾਲ ਵਿੱਬ ਹੈਗੀ ਆ ਕਿ ਨਹੀਂ ਲੈਣੀ? ਨਹੀਂ ਲੈਣਾ, ਕਿੱਦਾਂ ਕਰਨਾ?
ਨਹੀਂ ਹੈ, ਰਹਿਣ ਦੇ।
ਰਹਿਣ ਦੀ ਰਹਿਣ
ਨਹੀਂ ਨਹੀਂ, ਬਹੁਤ ਪਏ ਆ ਕੱਪੜੇ,
ਕਾਟਨ ਦਾ ਇਹ ਕੱਪੜੇ।
ਨਹੀਂ, ਕੱਪੜੇ ਤਾਂ ਵਾਧੂ ਪਏ ਆ, ਬਿਬ ਕਰਕੇ ਗਏ ਨੇ, ਬਿਬ
ਬਹੁਤ ਕੱਪੜੇ ਆ, ਬਹੁਤ ਜ਼ਿਆਦਾ ਪਏ ਆ ਬੀਬੀ।
ਬਿੱਬ ਭਾਜੀ ਕੱਲਾ ਨਹੀਂ ਮਿਲੂਗਾ?
ਮਿਲਦੀ ਨਹੀਂ ਮੰਮੀ ਤੈਨੂੰ।
आगे आगे मिल जाएगा।
ਅੱਗੇ ਮਿਲ ਜੂਗਾ, ਠੀਕ ਆ।
हाँ।
ਕੱਪੜੇ ਇਹੋ ਜਿਹੇ ਛੋਟੇ ਛੋਟੇ।
ਉਹ ਤਾਂ ਹੱਥ ਵੀ ਨਾ
ਵੀ ਘੜੀਆਂ ਭਾਈ, ਵਾਹ ਜੀ ਵਾਹ, ਘੜੀਆਂ ਹੀ ਘੜੀਆਂ ਕਰੀਆਂ ਪਈਆਂ ਬਾਈ ਨੇ। ਹੈਂ,
ਹੋਰ
ਚਾਰੇ ਪਾਸੇ ਘੜੀਆਂ ਹੀ ਘੜੀਆਂ,
ਔਲੇ ਵੇ ਘੜੀਆਂ ਦਾ ਹੀ ਗੋਲ ਚੱਕਰ ਬਣਾਏ ਵੇ।
ਪੂਰਾ ਗੋਲ ਧਾਰਾ ਬਣਾਇਆ ਵਾ ਘੜੀਆਂ ਦਾ ਹੀ। ਕਰਨ ਦੇਖਦਾ ਇੱਧਰ ਨੂੰ।
ਵਾਹ ਜੀ ਵਾਹ।
ਸਾਰੀ ਘੁੰਮਦੀਆਂ ਵੀ ਆ।
ਹਾਂ, ਘੁੰਮਣੇ ਵਾਲਾ ਸਿਸਟਮ ਹੈ, ਜਿਹੜੀ ਮਰਜ਼ੀ ਇੱਕ ਸਾਈਡ ਖੜਾ ਹੀ ਦੇਖੀ ਜਾ ਬੰਦਾ। ਆਹ ਬਹੁਤ ਸੋਹਣੀਆਂ ਸੋਹਣੀਆਂ ਹਨਾ।
ਪਰਪਲ ਜੀ ਨਾ।
ਹਾਂ, ਇਹ ਲੇਡੀਜ਼ ਵਾਲੀਆਂ ਪੁੱਤ, ਉੱਪਰ ਆ ਜੈਂਟਸ ਵਾਲੀਆਂ। ਹਾਂ। ਲਓ ਜੀ ਭਾਈ, ਲੱਗੀ ਹੋਈ ਆ ਸੂਟਾਂ ਦੀ ਸੇਲ, ਸਾੜੀਆਂ ਦੀ ਸੇਲ।
800 ਦਾ ਹੈ, दिखायो माड़ा ਜਿਹਾ, निकाल दो।
बताओ क्या?
800 ਦਾ ਹੈ।
कितना सोहना ये है।
ਇਹ ਆ ਲੈ ਭਾਈ ਚੱਕ।
कम कर लोगे थोड़ा सा कि 800 ही?
850 का है।
50 ਰੁਪਏ।
850 का भी अब 800 का बोल दिया।
ਹਜੇ ਵੱਧ ਗਿਆ ਸਗੋਂ।
नहीं, ये तो मुझे पता है, ये कैसे लगाया, कैसे
नहीं, फिक्स रेट रहता है, ये सेल है ना दीदी।
ਇਹਦਾ ਰੰਗ ਉੱਡ ਜਾਣਾ ਜੈਸਮੀਨ, ਭੱਦਾ ਜਿਹਾ ਹੋ ਜਾਣਾ। ਨਹੀਂ ਮਜ਼ਾਕ।
ਮੈਂ ਤਾਂ ਲੈਣਾ ਹੈ।
ਮਜ਼ਾਕ ਦੀ ਗੱਲ ਨਹੀਂ।
ਮੈਂ ਮਜ਼ਾਕ ਨਹੀਂ, ਮੈਂ ਸੀਰੀਅਸ, ਮੈਂ ਤਾਂ ਲੈਣਾ ਹੈ।
ਲੈਣਾ ਲੈ ਲੈ, ਪਰ ਇਹਦਾ ਰੰਗ ਉੱਡ ਜਾਣਾ।
ਵੀ ਆ ਦੇਖੋ, 550 ਦਾ ਹੈ।
ਆਹ ਕੀ ਚੀਜ਼ ਹੈ ਭਲਾ?
ਕਿਹੜਾ?
भैया, ये क्या है? साड़ी है?
ਸਾੜੀ ਹੈ ਤਾਂ।
साड़ी उसका सूट भी बनाने आता है।
नहीं, नहीं, साड़ी नहीं लेनी।
ਸਾੜੀ ਨਹੀਂ ਲੈਣੀ ਅਸੀਂ।
सूट वाले हैं। हाँ।
ਵਧੀਆ ਤਾਂ ਆ ਵੀ ਦੇਖੋ, 550 ਦਾ ਹੈ।
ਕਿਹੜਾ?
ਪੀਲਾ ਹਰਾ।
ਉਹ ਨਹੀਂ, 550 ਦਾ ਇਹ।
ਹਾਂ, ਉਹ ਦੇਖੋ ਉੱਪਰ ਉਹ ਰੇਟ ਲਿਖਿਆ ਉੱਪਰ ਐਨ।
ਉਹ ਲਿਖਿਆ ਵਾ ਤਾਂ 550 ਆ ਵੈਸੇ। ਜੈਸਮੀਨ, ਆ ਸੱਚੀਓ 550 ਦਾ ਲਿਖਿਆ ਵਾ?
ਲੈ ਲਓ ਤੁਸੀਂ, ਮੈਂ ਤਾਂ ਲੈਣਾ ਨਹੀਂ ਹੈ।
ਨਹੀਂ ਲੈਣਾ? ਚੱਲ ਫਿਰ ਰਹਿਣ ਦੇ, ਮੇਰਾ ਤਾਂ ਵਧੀਆ ਖਰਚਾ ਬਚਦਾ।
ਹੈਂ?
ਨਹੀਂ, ਕੁਛ ਨਹੀਂ।
ਇੱਕ ਤਾਂ ਡਰੀ ਜਾਂਦੇ ਮੇਰੇ ਤੇ, ਖੁੱਲ ਕੇ ਬੋਲਿਆ ਕਰੋ।
ਲੈ ਦੱਸ, ਮੈਂ ਤਾਂ ਬੋਲ ਦਿੰਦਾ ਖੁੱਲ ਕੇ, ਹੁਣ ਤੈਨੂੰ ਹੀ ਨਹੀਂ ਸੁਣਦਾ।
ਗੁੱਸਾ, ਗੁੱਸਾ ਬਸ ਖੜੋ ਨਾ।
ਇਹ ਕਹਿੰਦੀ ਲੈ ਕੇ ਮੈਨੂੰ ਘੁੰਮੀ ਜਾਓ, ਖੜੋ ਨਾ।
ਐਂ ਕਹਿੰਦੀ ਆ ਇਹ।
ਮੱਟੋ ਜੀ।
ਇਹ ਲੈ, ਦੇਖੀ।
ਲਓ ਜੀ, ਸੂਟ ਭਾਈ ਇਹ ਵੀ ਸੋਹਣੇ ਸੋਹਣੇ ਆ ਇਹਨਾਂ ਕੋਲ ਵੀ ਸਾਰੇ ਹੀ। ਉਹ ਉੱਪਰ ਟੌਪ ਆ।
ਮੰਮੀ, ਇਹਦਾ ਸੂਟ ਕਿੰਨਾ ਸੋਹਣਾ ਲੱਗਣਾ ਕਿ ਨਹੀਂ ਜੀ?
ਲੈ, ਸਾੜੀ ਆ।
साड़ी है, सूट बना हाँ, सूट बना सकते हैं।
ਸਾੜੀ ਆ। ਚਾ ਸੂਟ ਬਣ ਸਕਦਾ।
हाँ, बन सकते हैं।
ਇਹ ਤਾਂ ਪਾ ਪਾ ਅੱਕ ਜਾਣਾ।
नहीं, रेडी।
ਰੈਡੀਮੇਡ ਨਹੀਂ ਹੈਗੀ। ਤੈਂ ਪਾ ਕੇ ਦੇਖਣੀ ਤੀ? ਲੈ।
ਮੇਰਾ ਨਾ ਦਿਲ ਕਰਦਾ ਹੈ, ਨਾ ਦਿਲ ਕਰਦਾ ਹੈ।
ਲੈ।
ਉਹ ਦੇਖ ਲੈ ਕੁੱਤਾ।
ਕਿਆ ਕਹਿੰਦਾ?
ਨਾ ਦਿਲ ਕਰਦਾ ਹੈ, ਨਾ ਦਿਲ ਕਰਦਾ ਹੈ।
ਕਿਆ ਕਹਿੰਦੀ ਦੀਦੀ?
ਮੇਰਾ ਬਹੁਤ ਦਿਲ ਕਰਦਾ ਏ।
ਜੀ ਆ ਵੀ ਕਿੰਨਾ ਸੋਹਣਾ ਲੋ।
ਸੋਹਣੇ ਤਾਂ ਸਾਰੇ ਹੀ ਆ, ਕੋਈ ਮਾੜਾ ਤਾਂ ਹੈ ਹੀ ਨਹੀਂ। ਨਾਲੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਹੁੰਦਾ, ਲੇਡੀਜ਼ ਨੂੰ ਕੋਈ ਸੂਟ ਮਾੜਾ ਲੱਗੇ ਨਹੀਂ ਸਕਦਾ ਕਦੇ। ਹੈ ਮੰਮੀ?
ਹੋਰ।
ਮੰਮੀ ਦਾ ਤਜਰਬਾ ਭਾਈ ਸਾਰੀ ਉਮਰ ਦਾ।
ਮਾੜਾ ਨਹੀਂ ਲੱਗਦਾ ਹੁੰਦਾ।
ਹਾਂ, ਕੋਈ
ਸੂਟਾਂ ਦੁਕਾਨ ਤੇ ਤਾਂ ਆਈ ਹੋਈ ਹੁੰਦਾ, ਆਹ ਲੈ ਲਓ, ਆਹ ਲੈ ਲਓ, ਉਹ ਲੈ ਲਓ।
ਹਾਂ, ਸਹੀ ਗੱਲ ਆ।
ਪਸੰਦ ਆਈ ਜਾਂਦੇ ਭਾਈ।
ਇਹ 1050 ਦਾ। ਉਹ ਨਹੀਂ, ਇੱਕ ਗੱਲ ਹੈ, ਇਹਦੇ ਪਰ 1050 ਰੇਟ ਲਿਖਿਆ ਵਾ, ਇਹਦੇ ਪਰ ਕਢਾਈ ਵੀ ਨਹੀਂ ਆ। ਇਹਦੇ ਪਰ ਇੰਨੀ ਕਢਾਈ ਆ, ਇਹਦੇ ਪਰ 550 ਲਿਖਿਆ ਵਾ ਉੱਪਰ, ਉਹਦੇ ਟੌਪ ਪਰ।
ਕੱਪੜੇ ਦਾ ਫਰਕ ਹੈ।
ਕੱਪੜੇ ਦਾ ਫਰਕ ਆ। ਅੱਛਾ, ਆਹ ਕੱਪੜਾ ਵਧੀਆ ਚਾ।
ਇਹ ਕੱਪੜਾ ਇਹ
ਹਾਂ, ਕੱਪੜੇ 'ਚ ਫਰਕ ਆ ਭਾਈ ਕਹਿੰਦੇ। ਤੇ ਚਲੋ ਹੁਣ ਇਹਨਾਂ ਨੂੰ ਜ਼ਿਆਦਾ ਨੌਲੇਜ ਆ ਜੀ ਇਸ ਚੀਜ਼ ਬਾਰੇ, ਵੈਸੇ ਤਾਂ ਘਰਦਿਆਂ ਨੂੰ ਵੀ ਨੌਲੇਜ ਆ, ਪਰ ਹੁਣ ਮੇਰੇ ਵਰਗੇ ਦਾ ਮੈਨੂੰ ਨਹੀਂ ਐਡੀ ਨੌਲੇਜ ਹੈਗੀ ਭਾਈ। ਚਲੋ ਆ ਜਾਓ ਫਿਰ, ਹੋਰ ਕਿਤੇ ਦੇਖ ਲੈਂਦੇ ਆ। ਲਓ ਭਾਈ, ਆ ਵੀ ਸੇਲ ਆ। ਇੱਕ ਗੱਲ ਆ ਜੀ, ਦੇਖੋ ਉਰੇ ਸ਼ੋਰੂਮਾਂ 'ਚ ਸੇਲਾਂ ਲਾਈਆਂ ਹੋਈਆਂ ਵੀਰ ਉਹਨਾਂ ਨੇ। ਦੇਖ ਲਓ, ਇਹ ਮੁਸਲਮਾਨ ਵੀਰ ਆ ਭਾਈ। ਦੇਖ ਲਓ ਕੱਪੜਾ ਦੇਖੋ ਕਿੰਨਾ ਪਾਇਆ ਹੋਇਆ ਇਹਨਾਂ ਨੇ, ਐਨ ਇੱਕ ਤੇ ਇੱਕ ਕੱਪੜਾ ਵਧੀਆ। ਤੇ
ਇਹ ਕੀ ਆਹ ਖੋਲ, ਆਹ ਦਿਖਾਇਓ ਮੈਨੂੰ ਆਹ। ਹਾਂ, ਮੇਰਾ
ਸਾਈਜ਼
ਡਬਲ ਐਕਸਲ।
ਦਿਖਾਣਾ।
ਡਬਲ ਐਕਸਲ ਭਾਈ ਸੂਟ ਦਿਖਾਇਓ। ਹੋਰ ਮੀਆਂ ਜੀ, ਕਾਇਮ ਆ?
ठीक है भैया जी, आप अच्छे हैं?
ਮੇਰੇ ਤੇ ਪੰਜਾਬੀ ਚ ਪੁੱਛੋ ਗਿਆ ਪਹਿਲਾਂ। ठीक है, ठीक है। आप यहीं से हो कहीं? ठीक है, ठीक है, चलो बढ़िया बात है। ਇਹ ਸੂਟ ਭਾਈ ਸਾਰੇ ਹੀ ਸੋਹਣੇ ਸੋਹਣੇ ਆ, ਬਹੁਤ ਵਧੀਆ ਵਧੀਆ ਸੂਟ ਆ ਸਾਰੇ।
ਮੇਰੇ ਆਏਗਾ ਨਹੀਂ।
ਲਓ ਜੀ, ਸੂਟ ਹੀ ਸੂਟ ਪਏ ਭਾਈ, ਕਰੋ ਕਿਹੜਾ ਪਸੰਦ ਕਰਨਾ।
ਖੇਲਦੀ ਤਾਂ ਹੈਗੀ ਪੁੱਤ।
ਫਰਾਕ ਸੂਟ ਹੈ।
ਲੱਗ ਰਹੀ ਤੇ ਭਾਫ ਲੱਗ ਗਈ ਮੂੰਹ ਦੀ।
6.5।
ਆਇਆ ਪਸੰਦ?
ਡੱਡੂ ਦੀ ਫੋਟੋ।
ਭਾਈ ਡੱਡੂ ਵੀ ਸਾਡਾ ਬੈਠਾ, ਡੱਡੂ ਦੀ ਵੀ ਅਸੀਂ ਫੋਟੋ ਖਿੱਚਣੀ ਆਪਣੇ ਦੀ।
ਮੇਰੇ ਦੱਦੂ ਦੀ।
ਕਾਤੂ ਦੀ। ਇੱਧਰ ਦੇਖੋ ਪੁੱਤ।
ਹਰਗੁਣ।
ਖੜ ਜਾ, ਹੁਣ ਲਾਈਟ ਬਲੇ ਤੇ ਦੇਖੂੰਗੀ ਇਹ ਮੰਮੀ, ਇੱਕ ਮਿੰਟ ਰੁਕ।
ਹਰਗੁਣ, ਆ ਦੇਖੀ।
ਹੈ ਗੁਣ, ਹੁਣ ਦੇਖਦੀ ਆ ਉਹਦੇ।
ਆ ਦੇਖੋ ਪੁੱਤ, ਆ ਦੇਖ।
ਨਹੀਂ ਨਹੀਂ, ਕਾਣ ਤੇ ਜਾਣਾ ਇਹਨੇ, ਕਾਣ ਤੇ ਜਾਣਾ।
ਆਇਆ ਪਿਆ ਇਹਨੂੰ।
ਹਾਂ, ਕਲਰ ਤਾਂ ਸਾਰੇ ਹੀ ਸੋਹਣੇ ਹੁੰਦੇ ਵੈਸੇ।
ਲਾਈਨਿੰਗ ਲਾ ਕੇ ਸੋਹਣਾ ਸੂਟ ਬਣ ਜਾਣਾ ਹੈ।
ਇਹ ਤਾਂ ਸਾਰਾ ਮੀਨਾ ਦਾ ਸਾਰਾ ਉੱਤਰ ਜਾਣਾ।
ਆਹ ਸਾਰੇ ਜੇ ਨਹੀਂ ਚਮਕੀਲਾ ਜਿਹਾ।
ਆ ਦੇਖ ਚਮਕੀਲਾ।
ਆਹ ਚੀਜ਼ ਉਤਰ ਜਾਣੀ।
ਹਾਂ।
ਚਮਕੀਲਾ ਜਿਹਾ ਉਤਰ ਜਾਣਾ ਸਾਰਾ।
ਰੱਬ ਨੇ ਮਾਂ ਬਣਾਈ।
ਹੋਰ ਕਿਆ।
ਦੀਦੀ।
ਤੇ ਚਲੋ ਫਿਰ ਚੱਲਦੇ ਆ ਜੀ ਹੁਣ। ਸਾੜੀਆਂ ਉਰੇ ਜ਼ਿਆਦਾ ਭਾਈ ਨਾ।
ਸਸਤੇ ਜੇ ਨਾ ਦੇਖ, ਥੋੜੇ ਜਿਹੇ ਮਹਿੰਗੇ ਦੇਖੋ, ਹੋਰ ਪਾਸੇ ਚਲੋ।
ਹਾਂ, ਚਲੋ ਫਿਰ ਹੋਰ ਪਾਸੇ ਦੇਖ ਲਓ ਭਾਈ।
ਬਾਹਰ ਹੋਇਆ ਵਾ ਜੀ ਪੂਰਾ ਫੁੱਲ ਹਨੇਰਾ।
ਪਹਿਲਾਂ ਐਂ ਕਰੋ,
ਆਹ ਦੇਖੋ ਕਿਸੇ ਦੀ ਕਿੱਡੀ ਬੜੀ ਬਿਲਡਿੰਗ ਬਣ ਰਹੀ ਆ।
ਤੁਸੀਂ ਪਹਿਲਾਂ ਸਾਨੂੰ ਕੁਝ ਖਿਲਾ ਦਿਓ, ਥੋੜੀ ਜਿਹੀ ਤਾਕਤ ਚਾਹੀਦੀ ਆ।
ਕਿਆ ਖਾਣਾ? ਉਹ ਪਤਾ ਗੱਲ
ਦੀਦੀ ਪਾਓ ਭਾਜੀ ਦਾ ਸਾਹਮਣੇ
ਫਿਰ ਉਸ ਤੋਂ ਬਾਅਦ
ਕਿਆ ਹੈ, ਮੈਂ ਤੈਨੂੰ ਗੱਲ ਦੱਸਾਂ ਮੰਮੀ, ਉਹ ਦੇਖ ਲੈ ਰਾਤ ਇੰਨਾ ਪ੍ਰਸ਼ਾਦਾ ਸਵਾਦ ਤਾਂ ਦੇਸੀ ਘੀ ਚ ਪ੍ਰਸ਼ਾਦਾ
ਖੜਾ।
ਨਹੀਂ ਨਹੀਂ, ਉਹ ਵੀ ਛਕਣਾ ਹੈ।
ਬਣਦਾ। ਹਾਂ ਅੱਛਾ,
ਪੂਰੇ ਖਾ ਕੇ ਦੁਕਾਨਾਂ 'ਚ ਘੁੰਮ ਕੇ ਹਾਜ਼ਮ ਹੋ ਜਾਣਾ, ਫੇਰ ਜਾਉਂਗੇ ਪ੍ਰਸ਼ਾਦਾ ਛਕਣ।
ਬੱਲੇ ਬੱਲੇ ਬੱਲੇ,
ਗੱਲਾਂ ਕਰਦੇ ਆ,
ਵੇਖੋ ਕੰਮ।
ਉਹ ਦੇਖੋ ਕੰਮ।
ਇਹ ਤਾਂ ਦੇਖੋ,
ਖਾਣਾ ਪੈਣਾ ਹੈ, ਖਿਲਾਣਾ ਤਾਂ ਪੈਣਾ।
ਜ਼ਿਆਦਾ ਹੀ ਹੋਇਆ ਵਾ ਇਹਨੂੰ ਅੱਜ ਕੁਛ ਥੱਪੜ ਖਾਊਗਾ ਮੈਂ ਤੇ।
ਅੱਜ ਤੈਂ ਦੀਦੀ ਦਾ ਸਰਵਿਸ ਕਰਾ ਲੈਣੀ, ਮੈਂ ਤੈਨੂੰ ਦੱਸਾਂ। ਹਟ ਜਾ, ਨਾ ਪੰਗੇ ਲਈ ਜਾ।
ਆ ਲੈ, ਸ਼ਰਮ ਕਰ ਲੈ, ਸ਼ਰਮ ਦੀਦੀ, ਸ਼ਰਮ ਕਰ ਲੈ, ਕੁੜੀਆਂ ਮੋਟਰਸਾਈਕਲ
ਮੰਮੀ ਨੂੰ ਹੋਰ ਦੁਕਾਨ ਦੇਖ ਗਈ ਮੱਲਾ ਦਾ।
ਕੋਟੀ ਦੇਖਦੀ ਤੇ ਕੋਈ ਦਿਖੇ ਜੇ,
ਚਲਾਉਂਦੀ ਫਿਰਦੀਆਂ।
ਕਿਆ ਦੇਖਣਾ ਮੰਮੀ?
ਕੋਟੀ ਦੇਖਦੀ ਤੇ ਕੋਈ
ਕੋਟੀ
ਜੀਜੂ, ਜੀਜੂ,
ਮਗਨ ਦੇਖ।
ਦੇਖ ਲਓ, ਦੇਖਣੀ ਕੋਟੀ।
ਦੇਖ ਲੈ, ਹੋ ਗਿਆ ਤੇ ਪੈਂਟ ਦੇਖ।
ਜੀਜੂ,
ਚਲੋ ਫਿਰ ਭਾਈ ਦੇਖਣੀ ਆ ਕੋਟੀ ਲਈਏ ਕੋਟੀ ਮਾਤਾ ਨੂੰ।
ਚਲੋ
ਤੇ ਹਾਂ
ਮੈਂ ਕਰ ਫਿਰ ਹੁਣ ਥੱਕੇ ਵੀ ਛੱਡ ਪਰਾਂ, ਫਿਰ ਕੱਲ ਨੂੰ ਦੇਖ ਲੂੰਗੇ।
ਹਾਂ
ਦੇਖ ਲਓ।
ਦੇਖ ਲਓ ਕਿਆ ਕਰਨਾ ਵੀ ਜੇ ਲੈਣੀ ਆ।
ਨਹੀਂ ਤਾਂ ਕੱਲ ਨੂੰ ਚੱਲੂਗੇ।
ਚਲੋ ਫਿਰ
ਹੋਰ ਕਿਆ, ਹੁਣ ਥੱਕੇ ਪਏ ਆ, ਹੁਣ ਚੱਲਣ ਦੇ ਤੂੰ।
ਹੁਣ ਬੰਦੇ ਨੇ ਪਤਾ ਇੱਕ ਇੱਕ
ਫਿਰ ਨੀਚੋਂ ਤਾਂ ਦੇਖ ਹੁੰਦੀ ਕੋਟੀ, ਕਿਹੜਾ ਐ ਵੀ ਚਲੇ ਦੇਖ ਕੇ ਆ ਜਾਣਾ।
ਨਾਲੇ ਇੱਕ ਗੱਲ ਹੋਰ, ਇੱਕ ਇੱਕ ਚੀਜ਼ ਦਵਾ ਕੇ ਕਹਿਣਾ ਚਲੋ ਉਧਰ ਨੂੰ ਤਾਕਤ ਚਾਹੀਦੀ ਹੈ, ਫਟਾਫਟ ਦੇ ਤਾਂ ਲਾਉਂਗੀ ਆ।
ਆਹੋ ਲੈ ਬੱਲੇ।
ਸੂਟ ਸਾੜ ਦੇਖੂੰਗਾ, ਕੋਟੀਆਂ ਦੇਖੂੰਗੇ।
ਜੀਜੂ।
ਚਲੋ
ਹਾਂ ਹਾਂਜੀ,
ਮੈਂ ਦੀਦੀ ਨੂੰ ਕਹਿੰਦਾ ਸ਼ਰਮ ਕਰ ਲੈ ਦੀਦੀ, ਇੱਥੇ ਤਿੰਨ ਚਾਰ ਕੁੜੀਆਂ ਦੇ ਮੋਟਰਸਾਈਕਲ ਚੱਕ ਕੇ ਫਿਰਦੀਆਂ ਤੇ ਇੱਥੇ ਚਲਾਉਣ ਲੱਗੇ ਹੋਏ
ਆ ਵੀ ਲੱਗ ਗਿਆ ਰੋਣ ਆ ਦੇ ਆ ਜਾਣਾ ਉਹ ਘਰ ਨੂੰ।
ਅੱਛਾ
ਆ ਦੇਖ ਲੱਡੂ ਰੋਂਦਾ ਮੇਰਾ।
ਦੀਦੀ ਫਿਰਦੀਆਂ।
ਚਲੋ ਹੋਰ ਚਲੋ।
ਲੱਡੂ ਰੋਂਦਾ। ਚਲੋ ਫਿਰ ਚੱਲਦੇ ਆਂ। ਤੇ ਕੱਲ ਨੂੰ ਭਾਈ ਦਿਨ ਮਾਰਾਂਗੇ ਜੀ ਗੇੜਾ। ਅੱਜ ਅਸੀਂ ਨਾਨਕ ਝੀਰਾ ਸਾਹਿਬ ਤੋਂ ਆਏ ਤੇ ਜੀ, ਆਉਂਦੇ ਆਉਂਦੇ ਸਾਡੇ ਰੂਮ ਵਾਲੀ ਸਾਈਡ ਨੂੰ ਹੈਗਾ ਤਾਂ ਜੀ ਜਾਮ ਲੱਗਿਆ ਹੋਇਆ। ਉਹਨੇ ਸਾਨੂੰ ਇੱਥੇ ਹਨੂਮਾਨ ਮੰਦਿਰ ਕੋਲ ਲਾਤਾ ਵੀਰ ਨੇ। ਉਹ ਕਹਿੰਦਾ ਵੀ ਵੀਰ ਯਾਰ ਤੁਰ ਕੇ ਚੱਲ ਜਾਓ, ਤੇ ਤਾਂ ਫਿਰ ਅਸੀਂ ਇੱਧਰ ਮਾਰਕੀਟ ਨੂੰ ਘੁੰਮ ਗਏ ਵੀ ਚਲੋ ਘੁੰਮ ਚੱਲਦੇ ਆਂ। ਬਾਕੀ ਹੁਣ ਕੱਲ੍ਹ ਨੂੰ ਕਰਾਂਗੇ ਫਿਰ ਸ਼ਾਪਿੰਗ। ਸ਼ਾਪਿੰਗ ਵਾਸਤੇ ਅਸੀਂ ਇੱਕ ਦਿਨ ਪੂਰਾ ਰੱਖਿਆ ਹੋਇਆ ਜੀ ਫ੍ਰੀ, ਇੱਕ ਦਿਨ ਪੂਰਾ ਫ੍ਰੀ ਆ ਸਾਡੇ ਕੋਲ ਸ਼ਾਪਿੰਗ ਵਾਸਤੇ। ਤੇ ਫਿਰ ਤੁਹਾਨੂੰ ਸਾਰਾ ਬਾਜ਼ਾਰ ਘੁਮਾਉਣਾ ਉਰੇ ਦਾ। ਤੇ ਹੁਣ ਚੱਲਦੇ ਆਂ ਜੀ ਰੂਮ 'ਚ ਨੂੰ, ਛਕੀਏ ਪ੍ਰਸ਼ਾਦਾ, ਜਾ ਕੇ ਕਰੀਏ ਆਰਾਮ। ਮਿਲਦੇ ਆਂ ਤੁਹਾਨੂੰ ਅਗਲੇ ਬਲੌਗ 'ਚ। ਜੁੜੇ ਰਹੋ ਬਲੌਗਾਂ ਦੇ ਨਾਲ, ਤੁਸੀਂ ਬਹੁਤ ਵਧੀਆ ਪਿਆਰ ਦੇ ਰਹੇ ਹੋ, ਐਵੇਂ ਹੀ ਦਿੰਦੇ ਰਹੋ ਪਿਆਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।